ਵਾਹਿਗੁਰੂ ਵਾਹ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਅਪਾਰ ਕਿਰਪਾ ਸਦਕਾ ਆਓ ਵਾਹਿਗੁਰੂ ਜੀ ਆਪਾਂ ਮਾਲਕ ਦੀ ਬਾਣੀ ਨਾਲ ਜੁੜੀਏ, ਜੋ ਚੱਲਦੀ ਲੜੀਵਾਰ ਵਾਹਿਗੁਰੂ ਜੀ ਵਿਚਾਰ ਜਪਜੀ ਸਾਹਿਬ ਜੀ ਦੀ ਸ਼ਬਦ ਵਿਚਾਰ ਚੱਲ ਰਹੀ ਹੈ। ਮਾਲਕ ਕਿਰਪਾ ਕਰੇ, ਆਪ ਹੀ ਸਮਤ, ਆਪ ਹੀ ਸੱਚੇ ਪਾਤਸ਼ਾਹ ਜੀ ਵਿੱਚ ਵਰਤ ਕੇ ਆਪ ਹੀ ਸ਼ਬਦ ਵਿਚਾਰ ਕਰਵਾ ਲੈਣ। ਕਰੋ ਵਾਹਿਗੁਰੂ ਜੀ ਸ਼ੁਰੂ।
ਸੁਣਿਆ ਸਿੱਧ ਪੀਰ ਸੁਰਨਾਥ।
ਇੱਥੇ ਮਾਲਕ ਜੀ ਆਪਾਂ ਨੂੰ ਸਮਝਾ ਰਹੇ ਨੇ ਅੱਠਵੀਂ ਪੌੜੀ ਦੇ ਵਿੱਚ, ਕਹਿੰਦੇ ਸੁਣਿਆ ਸਿੱਧ ਪੀਰ ਸੁਰਨਾਥ। ਕਹਿੰਦੇ ਜਦੋਂ ਆਪਾਂ ਮਾਲਕ ਦੀ ਕਿਰਪਾ ਸਦਕਾ ਨਾਮ ਦੀ ਇੱਥੇ ਗੱਲ ਹੋ ਰਹੀ ਆ, ਸੁਣਨ ਦੀ, ਸੁਣਨ ਦੀ ਮਹੱਤਤਾ ਵਾਹਿਗੁਰੂ ਜੀ ਬਹੁਤ ਜ਼ਿਆਦਾ ਹੈ, ਜੋ ਕਿ ਸੁਣਨ ਵਾਲੀ ਭਗਤੀ ਸਭ ਤੋਂ ਉੱਤਮ ਭਗਤੀ ਮੰਨੀ ਗਈ ਹੈ, ਸੁਣਨ ਵਾਲੀ। ਸੋ ਮਾਲਕ ਆਪਾਂ ਨੂੰ ਸਮਝਾ ਰਹੇ ਨੇ, ਕਹਿੰਦੇ ਇਹ ਜਿਹੜਾ ਜਦੋਂ ਕੋਈ ਗੁਰਮੁਖ ਪਿਆਰਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਿਹਦੇ ਹਿਰਦੇ ਵਿੱਚ ਵਾਹਿਗੁਰੂ ਜੀ ਟਿਕਾਊ ਕਰ ਜਾਂਦਾ, ਟਿਕ ਜਾਂਦਾ ਹੈ, ਜਿਹਦੇ ਅੰਦਰ ਨਾਮ ਪਰਪੱਕ ਹੋ ਜਾਂਦਾ ਹੈ, ਉਹ ਵਾਹਿਗੁਰੂ ਜੀ ਉਸਦੇ ਅੰਦਰ ਨਾਮ ਦੀ ਬਰਕਤ ਫਿਰ ਵਰਤਣ ਲੱਗ ਜਾਂਦੀ ਹੈ। ਤੇ ਵਾਹਿਗੁਰੂ ਦੀ ਸਿਫਤ ਸਲਾਹ ਸੁਣਨ ਨਾਲ ਫਿਰ ਜਿਹੜਾ ਉਸ ਨਾਮ ਨੂੰ ਸੁਣਦਾ ਹੈ ਜੋ ਗੁਰਮੁਖ ਪਿਆਰਾ, ਸੋ ਉਸ ਵਿੱਚ ਵਾਹਿਗੁਰੂ ਜੀ ਜੋ ਸਿੱਧਾਂ, ਜਿੱਦਾਂ ਆਪਣੇ ਸਿੱਧ ਸੀਗੇ, ਗੁਰੂ ਸਾਹਿਬ ਜੀ ਦੀ ਸਿੱਧ ਗੋਸ਼ਟ ਹੋਈ ਆ ਜਿੱਦਾਂ ਸਿੱਧਾਂ ਨਾਲ, ਜੋਗੀਆਂ ਨਾਲ, ਤੇ ਹੋਰ ਇਸ ਵਿੱਚ ਦੱਸਿਆ ਗਿਆ ਵੀ ਸਿੱਧ ਪੀਰ ਸੁਰਨਾਥ, ਕਹਿੰਦੇ ਵੀ ਉਹਨਾਂ ਵਰਗੀ ਜੋ ਉਹ ਕੋਈ ਆਮ ਲੋਕ ਨਹੀਂ ਸੀ ਵਾਹਿਗੁਰੂ ਜੀ, ਉਹ ਬੜੇ ਪਹੁੰਚੇ ਹੋਏ ਸੀਗੇ। ਪਹੁੰਚਣ ਹੋਣਾ ਕਰਕੇ ਮਤਲਬ ਕਿ ਅਵਸਥਾ ਥੋੜ੍ਹੀ ਜਿਹੀ ਉੱਚੀ ਸੀ ਉਹਨਾਂ ਦੀ ਬਹੁਤ, ਆਪਣੇ ਨਾਲੋਂ, ਇੱਕ ਆਮ ਆਮ ਮਨੁੱਖ ਨਾਲੋਂ ਅਵਸਥਾ ਬਹੁਤ ਉੱਚੀ ਸੀ ਉਹਨਾਂ ਦੀ। ਕਹਿੰਦੇ ਜਦੋਂ ਉਸ ਅਕਾਲ ਪੁਰਖ ਦਾ ਅਸੀਂ ਨਾਮ ਸੁਣਨ ਲੱਗ ਜਾਂਦੇ ਹਾਂ, ਫਿਰ ਉਹ ਨਾਮ ਸੁਣਨ ਕਾ ਨਾਲ ਜਿਹੜੇ ਸਿੱਧ ਸੀਗੇ, ਪੀਰ ਦੇਵਤੇ ਹੋਰ ਨਾਥ ਸੀਗੇ, ਜਿੱਦਾਂ ਪਹਿਲਾਂ ਜੋਗੀ ਸੀਗੇ, ਉਹੋ ਜਿਹੀ ਸੋਚ ਦਾ ਮਾਲਕ ਹੋ ਜਾਂਦਾ ਗੁਰਮੁਖ ਪਿਆਰਾ, ਜਿਹੜਾ ਨਾਮ ਦੀ ਸੁਣ ਨਾਮ ਨੂੰ ਸੁਣਨ ਲੱਗ ਜਾਂਦਾ ਹੈ, ਜੋ ਨਾਮ ਨੂੰ ਪਿਆਰ ਕਰਦਾ ਹੈ। ਅੱਗੇ ਮਾਲਕ ਸਮਝਾ ਰਹੇ ਨੇ,
ਸੁਣਿਆ ਧਰਤ ਧਵਲ ਆਕਾਸ਼।
ਤੇ ਉਹ ਵਾਹਿਗੁਰੂ ਦੀ ਸਿਫਤ ਸਲਾਹ ਵਾਹਿਗੁਰੂ ਜੀ ਸੁਣਨ ਨਾਲ ਉਹਨਾਂ ਨੂੰ ਫਿਰ ਵਾਹਿਗੁਰੂ ਜੀ ਅਕਾਲ ਪੁਰਖ ਵਾਹਿਗੁਰੂ ਜੀ ਇੰਨੀ ਸੋਝੀ ਦਿੰਦੇ ਨੇ, ਕਿ ਧਰਤੀ ਆਕਾਸ਼ ਦਾ ਆਸਰਾ ਉਹ ਪ੍ਰਭੂ ਆਪ ਹੈ, ਇਹ ਸਮਝ ਆ ਜਾਂਦੀ ਆ। ਧਰਤ ਧਵਲ ਆਕਾਸ਼, ਧਰਤੀ ਦਾ ਤੇ ਆਕਾਸ਼ ਦਾ ਉਹ ਵਾਹਿਗੁਰੂ ਹੀ ਆਸਰਾ ਹੈ, ਜੋ ਸਭ ਸਿਸਟਮ ਪੂਰਾ ਬ੍ਰਹਿਮੰਡ ਮਾਲਕ ਚਲਵਾ ਰਿਹਾ ਹੈ। ਇਹ ਫਿਰ ਸਮਝ ਆ ਜਾਂਦੀ ਹੈ। ਇਸ ਵਿੱਚ ਫਿਰ ਸਾਡੀ ਹਉਮੈ ਨਹੀਂ ਉਪਜਦੀ ਕਿ ਅਸੀਂ ਜੋ ਕੰਮ ਕਰ ਰਹੇ ਹਾਂ ਉਹ ਅਸੀਂ ਨਹੀਂ ਕਰ ਰਹੇ, ਫਿਰ ਉਹ ਅਕਾਲ ਪੁਰਖ ਵਾਹਿਗੁਰੂ ਜੀ ਦਾ ਹੀ ਹੁਕਮ ਵਰਤਦਾ ਦਿਖ ਰਿਹਾ, ਕਿਉਂਕਿ ਧਰਤੀ ਦੇ ਉੱਤੇ ਵੀ ਤੇ ਆਕਾਸ਼ ਦਾ ਵੀ ਆਸਰਾ ਕੌਣ ਆ? ਉਹ ਸਾਹਿਬ ਸ੍ਰੀ ਗੁਰੂ ਅਕਾਲ ਪੁਰਖ ਵਾਹਿਗੁਰੂ ਜੀ ਹੀ ਨੇ।
ਸੁਣੈ ਦੀਪ ਲੋ ਪਾਤਾਲ।
ਤੇ ਵਾਹਿਗੁਰੂ ਜੀ ਵਾਹਿਗੁਰੂ ਜੀ ਦਾ ਨਾਮ ਸੁਣਨ ਨਾਲ, ਉਹਦੀ ਸਿਫਤ ਸਲਾਹ ਸੁਣਨ ਨਾਲ ਸਾਨੂੰ ਅਕਾਲ ਪੁਰਖ ਵਾਹਿਗੁਰੂ ਜੀ ਇੰਨੀ ਕੋ ਮਾਲਕ ਸੋਝੀ ਦਿੰਦੇ, ਸੋਝੀ ਸੋਝੀ ਦੇ ਦਿੰਦੇ ਨੇ ਕਿ ਵਾਹਿਗੁਰੂ ਸਾਨੂੰ ਸਾਰੇ ਵਾਹਿਗੁਰੂ ਜੀ ਸਭ ਜਗ੍ਹਾ ਰਮਿਆ ਹੋਇਆ ਵਾਹਿਗੁਰੂ ਲੱਗਦਾ, ਸਭ ਜਗ੍ਹਾ ਵਿਆਪਕ ਆ ਉਹ ਅਕਾਲ ਪੁਰਖ ਵਾਹਿਗੁਰੂ ਜੀ। ਫਿਰ ਸਾਨੂੰ ਇਹ ਦਿਸਣ ਲੱਗ ਜਾਂਦਾ, ਚਾਹੇ ਉਹ ਚਾਰੇ ਖਾਣੀਆਂ ਦੇ ਵਿੱਚ ਲਾ ਲਈਏ ਜਾਂ ਅੱਗੇ ਮਾਲਕ ਕਹਿੰਦੇ ਨੇ ਵੀ ਕੇਤੇ ਪਉਣ ਪਾਣੀ ਬਸੰਤਰ, ਕੇਤੀਆਂ ਬਰਮੇ ਘਾੜਤ ਘੜੀਏ ਰੂਪ ਰੰਗ ਕੇ ਵੇਸ, ਤੇ ਕੇਤੀਆਂ ਖਾਣੀ ਕੇਤੀਆਂ ਬਾਣੀ। ਗਿਆਨ ਖੰਡ ਦੇ ਵਿੱਚ ਵਾਹਿਗੁਰੂ ਜੀ ਆਪਾਂ ਨੂੰ ਅੱਗੇ ਸਮ ਮਾਲਕ ਜੀ ਸਮਝਾਉਣਗੇ ਵੀ ਅਕਾਲ ਪੁਰਖ ਜੀ ਵਾਹਿਗੁਰੂ ਜੀ ਕਿੱਥੇ ਕਿੱਥੇ ਵਿਆਪਕ ਨੇ। ਉਸ ਅਕਾਲ ਪੁਰਖ ਦੀ ਸਿਫਤ ਸਲਾਹ ਸੁਣਨ ਨਾਲ ਸਾਨੂੰ ਇਹੀ ਸਮਝ ਆਉਂਦੀ ਆ ਕਿ ਸਾਨੂੰ ਮਾਲਕ ਹਰ ਇੱਕ ਜਗ੍ਹਾ, ਹਰ ਇੱਕ ਹਰ ਇੱਕ ਕੋਈ ਵੀ ਉਸ ਅਕਾਲ ਪੁਰਖ ਤੋਂ ਬਿਨਾਂ ਜਗ੍ਹਾ ਖਾਲੀ ਨਹੀਂ। ਜਿੱਥੇ ਜਿੱਥੇ ਮਾਲਕ ਦੀ ਸ੍ਰਿਸ਼ਟੀ, ਜਿੱਥੇ ਜਿੱਥੇ ਮਾਲਕ ਦਾ ਪਸਾਰਾ ਹੋਇਆ ਹੋਇਆ, ਉੱਥੇ ਮਾਲਕ ਖੁਦ ਆਪ ਵਰਤ ਰਿਹਾ ਹੈ।
ਸੁਣੈ ਪੋ ਨ ਸਕੈ ਕਾਲ।
ਤੇ ਵਾਹਿਗੁਰੂ ਜੀ ਨਾਮ ਨੂੰ ਸੁਣਨ ਨਾਲ, ਉਸ ਅਕਾਲ ਪੁਰਖ ਦੀ ਵਾਹਿਗੁਰੂ ਜੀ ਦੇ ਗੁਣ ਸੁਣਨ ਨਾਲ, ਗੁਣ ਕਾਲ ਗੁਣ ਗਾਇਨ ਕਰਨ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਸੁਣਨ ਵਾਲੇ ਮਨੁੱਖ ਨੂੰ ਵਾਹਿਗੁਰੂ ਜੀ ਜਿਹੜਾ ਕਾਲ ਆ ਉਹ ਨਹੀਂ ਵਾਹਿਗੁਰੂ ਜੀ ਪਾਉਂਦਾ। ਮਤਲਬ ਕਿ ਵਾਹਿਗੁਰੂ ਜਿਹੜਾ ਕਲਯੁਗ ਦਾ ਪ੍ਰਭਾਵ ਆ, ਵਿਕਾਰਾਂ ਦਾ ਪ੍ਰਭਾਵ ਆ, ਜਦੋਂ ਆਪਾਂ ਨਾਮ ਨਾਲ ਜੁੜ ਜਾਂਗੇ, ਨਾਮ ਨੂੰ ਸੁਣਨ ਲੱਗ ਜਾਂਗੇ, ਤਾਂ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਇਸ ਪੰਜੇ ਵਿਕਾਰਾਂ ਤੋਂ ਵਾਹਿਗੁਰੂ ਜੀ ਜਿਹੜਾ ਕਾਲ ਦਾ ਪ੍ਰਭਾਵ ਆ ਇਹ ਤੋਂ ਬਚਾ ਕੇ ਰੱਖਦੇ ਸਾਨੂੰ। ਫਿਰ ਸਾਨੂੰ ਵਾਹਿਗੁਰੂ ਜੀ ਜਿਹੜਾ ਮੌਤ ਦਾ ਡਰ ਆ ਨਾ, ਉਹ ਵੀ ਸਤਾਉਂਦਾ ਨਹੀਂ ਹੈਗਾ, ਕਿਉਂਕਿ ਬੰਦਾ ਪੰਜਾਂ ਦੇ ਵੱਸ ਵਿੱਚ ਆ ਕੇ ਹੀ ਵਾਹਿਗੁਰੂ ਜੀ ਮੰਦ ਕਰਮ ਕਰਦਾ ਤੇ ਮੌਤ ਤੋਂ ਵੀ ਡਰਦਾ ਰਹਿੰਦਾ। ਸੋ ਅਕਾਲ ਪੁਰਖ ਦਾ ਨਾਮ ਦਾ ਗਿਆਨ, ਨਾਮ ਦੀ ਸੋਝੀ ਸਾਨੂੰ ਆਤਮਿਕ ਉੱਚਤਾ ਬਖਸ਼ਦੇ ਬਖਸ਼ਦੇ ਨੇ। ਫਿਰ ਸਾਨੂੰ ਇਸ ਚੀਜ਼ ਦਾ ਡਰ ਨਹੀਂ ਰਹਿੰਦਾ ਕਿ ਸਾਡੀ ਅਸੀਂ ਅੱਜ ਮਰੇ ਅੱਜ ਮਰੇ, ਕਿਉਂਕਿ ਮੌਤ ਤੋਂ ਬੰਦਾ ਡਰਦਾ ਹਮੇਸ਼ਾ। ਤਾਂ ਹੀ ਤਾਂ ਭਗਤ ਕਬੀਰ ਜੀ ਨੇ ਕਿਹਾ ਵੀ ਸ਼ਬਦ ਵਿੱਚ ਮਰਨ ਵਾਲੀ ਸੁੱਖ ਹੈ ਤੇ ਉਹੀ ਆਨੰਦ ਹੈ। ਅੱਗੇ ਮਾਲਕ ਸਮਝਾ ਰਹੇ ਨੇ,
ਨਾਨਕ ਭਗਤਾ ਸਦਾ ਵਿਗਾਸ।
ਤੇ ਉਸ ਅਕਾਲ ਪੁਰਖ ਦੇ ਵਾਹਿਗੁਰੂ ਜੀ ਨਾਮ ਵਿੱਚ ਜਦੋਂ ਅਸੀਂ ਸੁਰਤ ਜੋੜਾਂਗੇ, ਸੁਰਤ ਜੋੜਨ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਜਿਹੜੇ ਗੁਰਮੁਖ ਪਿਆਰੇ ਭਗਤ ਜਨ ਨੇ, ਉਹਨਾਂ ਦੇ ਹਿਰਦੇ ਵਿੱਚ ਵਾਹਿਗੁਰੂ ਜੀ ਸਦਾ ਹੀ ਖੁਸ਼ੀ ਦਾ ਖੇੜਾ ਲੱਗਿਆ, ਖੇੜਾ ਬਣਿਆ ਰਹਿੰਦਾ। ਕਿਉਂਕਿ ਅਕਾਲ ਪੁਰਖ ਦੇ ਨਾਮ ਵਿੱਚ ਸ਼ਬਦ ਤੇ ਸੁਰ ਦਾ ਮੇਲ ਹੋਇਆ ਰਹਿੰਦਾ ਹੈ ਤੇ ਅਕਾਲ ਪੁਰਖ ਦੀ ਮਹਿਮਾ, ਅਕਾਲ ਪੁਰਖ ਦੀ ਸਿਫਤ ਸਲਾਹ ਕਰਦੇ ਰਹੀਦਾ ਤੇ ਇਹਨਾਂ ਵਿਕਾਰਾਂ ਵੱਲੋਂ ਵੀ ਵਾਹਿਗੁਰੂ ਜੀ ਆਪਾਂ ਨੂੰ ਬਚਾ ਕੇ ਰੱਖਦੇ ਨੇ ਤੇ ਮਾਲਕ ਜੀ ਸਾਨੂੰ ਨਵੇਂ ਤੋਂ ਨਵਾਂ ਗਿਆਨ ਵੀ ਬਖਸ਼ਦੇ ਨੇ। ਤੇ ਇਸ ਵਿੱਚ ਜੋ ਜਦੋਂ ਅਸੀਂ ਸੁਰਤ ਜੋੜਾਂਗੇ ਇਸ ਪਰਮਾਤਮਾ ਦੇ ਨਾਲ, ਅਸੀਂ ਚਿੱਤੋਂ ਪੈਰ ਚਿੱਤ ਲਾ ਕੇ ਰੱਖਾਂਗੇ, ਤਾਂ ਸਾਡੇ ਅੰਦਰ ਵਾਹਿਗੁਰੂ ਜੀ ਨਵੇਂ ਤੋਂ ਨਵਾਂ ਖੜਾਓ, ਨਵੇਂ ਤੋਂ ਨਵਾਂ ਖੁਸ਼ੀ ਪੈਦਾ ਹੁੰਦੀ ਆ, ਕਿਉਂਕਿ ਮਾਲਕ ਜੀ ਸਾਨੂੰ ਬੜਾ ਹੀ ਆਤਮਿਕ ਗਿਆਨ ਵੀ ਦਿੰਦੇ ਨੇ, ਜੋ ਸਾਡਾ ਬਾਹਰੀ ਗਿਆਨ ਆ ਉਹ ਵੀ ਮਾਲਕ ਬਖਸ਼ਦੇ ਨੇ। ਕਿੱਦਾਂ ਇਸ ਜੀਵਨ ਨੂੰ ਬਤੀਤ ਕਰਨਾ ਹੈ, ਕਿੱਦਾਂ ਇਸ ਦੁਨੀਆਂਦਾਰੀ ਦੇ ਵਿੱਚ ਰਹਿਣਾ ਹੈ, ਉਹ ਅਕਾਲ ਪੁਰਖ ਜੀ ਸਾਨੂੰ ਹਰ ਇੱਕ ਪੈਰ ਪੈਰ ਦੇ ਉੱਤੇ ਸੰਭਾਲ ਸੰਭਾਲ ਕੇ ਚੱਲਣਾ ਸਿਖਾਉਂਦੇ ਨੇ।
ਸੁਣਿਐ ਦੁਖ ਪਾਪ ਕਾ ਨਾਸ਼।
ਕਿਉਂਕਿ ਵਾਹਿਗੁਰੂ ਜੀ ਉਸ ਅਕਾਲ ਪੁਰਖ ਦੀ ਸਿਫਤ ਸਲਾਹ ਸੁਣਨ ਕਰਕੇ ਵਾਹਿਗੁਰੂ ਜੀ ਮਨੁੱਖ ਜਾਂ ਆਪਾਂ ਲਾ ਲਈਏ ਹਨਾ, ਤੇ ਜਿੱਦਾਂ ਸ੍ਰਿਸ਼ਟੀ ਮੰਨ ਲਓ, ਜੋ ਉਸ ਅਕਾਲ ਪੁਰਖ ਦੇ ਹੁਕਮ ਦੀ ਰਜ਼ਾ ਦੇ ਭਾਣੇ ਵਿੱਚ ਆ ਜਾਂਦੇ ਨੇ ਤੇ ਵਾਹਿਗੁਰੂ ਜੀ ਦੇ ਨਾਮ ਵਿੱਚ ਸੁਰਤ ਜੋੜਨਾ ਸ਼ੁਰੂ ਕਰ ਦਿੰਦੇ ਨੇ। ਫਿਰ ਉਸ ਅਕਾਲ ਪੁਰਖ ਦੀ ਸਿਫਤ ਸਲਾਹ ਸੁਣਨ ਕਰਕੇ ਹੀ ਜਦੋਂ ਅਸੀਂ ਸੰਗਤ ਵਿੱਚ ਆਉਂਦੇ ਹਾਂ, ਵਾਹਿਗੁਰੂ ਜੀ ਇਹੀ ਚੀਜ਼ ਇਕੱਠੀ ਕਰਨ ਆਉਂਦੇ ਹਾਂ ਕਿ ਉਸ ਅਕਾਲ ਪੁਰਖ ਦੇ ਵਾਹਿਗੁਰੂ ਜੀ ਦੇ ਸਾਨੂੰ ਗੁਣ ਪਤਾ ਲੱਗਣ, ਉਹਦੀ ਸਿਫਤ ਸਲਾਹ ਕਿੱਦਾਂ ਕਰਨੀ ਆ, ਉਹਦੀ ਸਿਫਤ ਸਲਾਹ ਸੁਣ ਸੁਣ ਕੇ ਹੀ ਫਿਰ ਵਾਹਿਗੁਰੂ ਜੀ ਸਾਡੇ ਦੇਖੋ ਸੁਣਨ ਨਾਲ ਹੀ ਸਾਡੇ ਜਿਹੜੇ ਜਨਮ ਮਰਨ ਦਾ ਜਿਹੜਾ ਸਭ ਤੋਂ ਵੱਡਾ ਦੁੱਖ ਆ ਤੇ ਉਹ ਵਾਹਿਗੁਰੂ ਜੀ ਤੇ ਸਾਡੇ ਜਿਹੜੇ ਪਾਪ ਨੇ ਉਹ ਵਾਹਿਗੁਰੂ ਜੀ ਸਾਡੇ ਚਾਹੇ ਪਿਛਲੇ ਕਰਮਾਂ ਦੇ ਪਿਛਲੇ ਜਨਮਾਂ ਦੇ ਹੋਏ ਹੋਏ ਨੇ ਜਾਂ ਇਸ ਜਨਮ ਦੇ ਵਿੱਚ ਹੋਏ ਨੇ, ਉਹ ਵਾਹਿਗੁਰੂ ਜੀ ਨਾਮ ਦੇ ਵਿੱਚ ਐਡਾ ਕੋ ਬਲ ਆ ਕਿ ਉਹ ਵਾਹਿਗੁਰੂ ਜੀ ਸਾਡਾ ਦੁੱਖਾਂ ਤੇ ਪਾਪਾਂ ਦਾ ਨਾਸ਼ ਉਸ ਅਕਾਲ ਪੁਰਖ ਦੇ ਨਾਮ ਨੂੰ ਸੁਣਨ ਨਾਲ ਹੀ ਦੂਰ ਹੋ ਜਾਂਦਾ। ਹੁਣ ਸੁਣਨਾ ਵਾਹਿਗੁਰੂ ਜੀ ਇੱਦਾਂ ਸੁਣਨਾ ਇਹ ਨਹੀਂ ਵੀ ਸੁਣ ਕੇ ਸੁਣ ਲਿਆ ਤੇ ਬਸ ਸਾਡੇ ਪਾਪ ਦੂਰ ਹੋ ਗਏ। ਸੁਣ ਕੇ ਮੰਨਣਾ, ਮੰਨ ਕੇ ਵਾਹਿਗੁਰੂ ਜੀ ਉਸ ਉੱਤੇ ਚੱਲਣ ਨਾਲ ਹੀ ਸਾਡੇ ਹੀ ਜਿਹੜਾ ਸਾਡੇ ਅੰਦਰ ਆਪਣੇ ਮਨ ਦਾ ਸਾਨੂੰ ਡਰ ਲੱਗਿਆ ਰਹਿੰਦਾ ਨਾ, ਇੱਕ ਮਰਨ ਦਾ ਵੀ, ਇੱਕ ਜਨਮ, ਇਹ ਜਿਹੜਾ ਜਨਮ ਮਰਨ ਦਾ ਸਾਨੂੰ ਸਭ ਤੋਂ ਵੱਡਾ ਦੁੱਖ ਆ, ਤੇ ਬਾਕੀ ਜਿਹੜੇ ਸਾਡੇ ਮਾੜੇ ਕਰਮ ਹੋਏ ਨੇ ਇਹ ਫੇਰ ਹੀ ਨਾਸ਼ ਹੋਣੇ ਜਦੋਂ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਨਾਲ ਪ੍ਰੇਮ ਪਾਵਾਂਗੇ। ਸੋ ਮਾਲਕ ਦੀ ਕਿਰਪਾ ਸਦਕਾ ਵਾਹਿਗੁਰੂ ਜੀ ਹੋਈ ਅੱਠਵਾਂ ਅੱਠਵੀਂ ਪੌੜੀ ਦੀ ਵਿਚਾਰ ਵਿੱਚ ਹੋਈਆਂ ਅਨੇਕਾਂ ਪ੍ਰਕਾਰ ਦੀਆਂ ਗਲ ਗਲਤੀਆਂ ਭੁੱਲਾਂ ਚੁੱਕਾਂ ਦੀ ਗੁਰੂ ਸਾਹਿਬ ਤੇ ਮਾਲਕ ਦੀ ਸੰਗਤ ਬਖਸ਼ਣ ਯੋਗ ਆ, ਵਾਹਿਗੁਰੂ ਜੀ ਬਖਸ਼ ਲਿਓ ਜੀ। ਸੋ ਮਾਲਕ ਕਿਰਪਾ ਕਰੇ, ਆਪ ਹੀ ਵਿੱਚ ਵਰਤ ਕੇ ਆਪ ਹੀ ਸ਼ਬਦ ਦੀ ਵਿਚਾਰ ਕਰਵਾ ਲਿਆ ਕਰਨ ਤੇ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।